ਸਤਨਾਮ ਵਾਹਿਗੁਰੂ ਸਾਹਿਬ ਜੀ। ਆਸਾਵਰੀ ਮਹੱਲਾ ਪੰਜਵਾਂ। ਮਨਸਾ ਏਕ ਮਾਨਹਾ, ਗੁਰ ਸਿਉ ਨਿਤ ਧਿਆਨਹਾ, ਦ੍ਰਿੜ ਸੰਤ ਮੰਤ ਗਿਆਨਹਾ, ਸੇਵਾ ਗੁਰ ਚਰਾਣਹਾ। ਤੋ ਮਿਲਿਐ ਗੁਰ ਕਿਰਪਾਨ ਮੇਰੇ ਮਨਾ ਰਹਾਉ। ਟੂਟੇ ਅੰਨ ਪ੍ਰਾਣਹਾ, ਰਵਿਓ ਸਰਬ ਥਾਨਹਾ, ਲਹਿਓ ਜਮ ਭਿਆਨਹਾ, ਪਾਇਓ ਪੇੜ ਥਾਨਹਾ। ਤੋ ਚੁਕੀ ਸਗਲ ਕਾਣ, ਲਹਿਣੋ ਜਿਸ ਮਥਾਨਹਾ, ਭੈ ਪਾਵਕ ਪਾਰ ਪ੍ਰਾਣਹਾ। ਨਿਜ ਘਰ ਤਿਸਹਿ ਥਾਨਹਾ, ਹਰ ਰਸ ਰਸਹਿ ਮਾਨਹਾ। ਲਾਥੀ ਤਿਸ ਭੁਖਾਨਹਾ, ਨਾਨਕ ਸਹਿਜ ਸਮਾਇਓ ਰੇ ਮਨਾ। ਲਾਥੀ ਤਿਸ ਭੁਖਾਨਹਾ, ਨਾਨਕ ਸਹਿਜ ਸਮਾਇਓ ਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਹੀਂ ਕਿਛ ਹੋ ਨਹੀਂ ਕਿਛ ਆਹੇ ਨ ਮੋਰਾ, ਉਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰ ਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹਿ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤ ਕੀਤੀ ਹੈ, ਪਾਵਨ ਸ਼ਬਦ ਬਖਸ਼ਿਸ਼ ਕਰਕੇ ਨਿਵਾਜਿਆ। ਆਸਾਵਰੀ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਇਹ ਆਸਾਵਰੀ ਦਾ ਦੂਜਾ ਤੇ ਲੜੀਵਾਰ ਆਸਾ ਰਾਗ ਦਾ ਇੱਕ ਸੌ ਅਠਵੰਜਾ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਚਾਰ ਸੌ ਨੌ ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ ਭਾਈ, ਮਨਸਾ ਏਕ ਮਾਨ ਹੈ। ਕਹਿੰਦੇ ਮਨਸਾ ਬੁੱਧੀ ਵਿੱਚ ਜਿਹੜੀਆਂ ਇੱਛਾਵਾਂ ਹੈ ਉਹ ਇੱਕ ਪਰਮੇਸ਼ਰ ਨੂੰ ਮੰਨਣਾ ਹੀ ਕਰਨਾ ਕਰੋ ਭਾਈ। ਹਾਂ ਦਾ ਭਾਵ ਕਰੋ, ਕੱਲ੍ਹ ਵੀ ਬੇਨਤੀ ਕੀਤੀ ਸੀ, ਹਾਂ ਦਾ ਭਾਵ ਹੈ ਕਰੋ। ਵੀ ਇੱਕ ਮਨਸਾ ਕਰਕੇ ਇੱਕ ਪਰਮਾਤਮਾ ਦੀ ਹੀ ਇੱਛਾ ਜਾਗਰਿਤ ਕਰਨਾ ਕਰੋ। ਗੁਰ ਸਿਉ ਨਿਤ ਧਿਆਨ ਹੈ, ਗੁਰੂ ਨੂੰ ਨਿਤਾ ਪ੍ਰਤੀ ਧਿਆਨਾ ਕਰੋ, ਗੁਰੂ ਦੇ ਬਚਨਾਂ ਨੂੰ, ਗੁਰੂ ਦੀ ਗੱਲ ਨੂੰ ਨਿਤਾ ਪ੍ਰਤੀ ਸੁਣਨਾ ਕਰੋ। ਦ੍ਰਿੜ ਸੰਤ ਮੰਤ ਗਿਆਨ ਹੈ, ਤੇ ਸੰਤ ਸੰਗੀਆਂ ਦੀ ਸੰਗਤ ਕਰਕੇ, ਸ਼ਾਂਤ ਚਿੱਤ ਮਹਾਤਮਾਵਾਂ ਦੀ ਸੰਗਤ ਕਰਕੇ ਉਸ ਪਰਮਾਤਮਾ ਨੂੰ ਹਿਰਦੇ ਵਿੱਚ ਦ੍ਰਿੜ ਕਰਨਾ ਕਰੋ, ਉਹਦੇ ਗਿਆਨ ਨੂੰ ਦ੍ਰਿੜ ਕਰਨਾ ਕਰੋ। ਸੇਵਾ ਗੁਰ ਚਰਨ ਹੈ, ਗੁਰੂ ਦੀ ਸੇਵਾ ਰੂਪੀ ਚਰਨ ਇਹ ਹਿਰਦੇ ਵਿੱਚ ਵਸਾਣਾ ਕਰੋ ਭਾਈ। ਤੋ ਮਿਲਿਐ ਗੁਰ ਕਿਰਪਾਨ ਮੇਰੇ ਮਨਾ ਰਹਾਉ। ਤੋ ਤਦ ਹੀ ਉਹ ਗੁਰੂ ਮਿਲਦਾ, ਉਹ ਅਕਾਲ ਪੁਰਖ ਦਾ ਮਿਲਾਪ ਹੁੰਦਾ ਹੈ। ਤੇ ਜਿਹਨੂੰ ਸਤਿਗੁਰੂ ਕਹਿੰਦੇ ਨੇ ਰੂਪ ਨਾ ਰੇਖ ਨਾ ਰੰਗ ਕਿਛ, ਤ੍ਰਿਹ ਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ। ਮੇਰੇ ਸਤਿਗੁਰੂ ਕਿਰਪਾ ਕਰ। ਪਰ ਸਤਿਗੁਰੂ ਕਹਿੰਦੇ ਨੇ ਸ਼ਰਤ ਇੱਕ ਹੈ, ਤੋ ਮਿਲਿਐ ਮੇ ਗੁਰ ਕਿਰਪਾਨ ਮੇਰੇ ਮਨਾ। ਜੇ ਉਹ ਗੁਰੂ ਕਿਰਪਾਲੂ ਫਿਰ ਮਿਲਣਾ ਕਰੇਗਾ। ਕਦੋਂ ਮਿਲੇਗਾ? ਜਦੋਂ ਮਨਸਾ ਇੱਕ ਦੀ ਰੱਖੇਗਾ, ਜਦੋਂ ਨਿਤਾ ਪ੍ਰਤੀ ਉਹਦਾ ਗੁਣਗਾਨ ਕਰੇਗਾ, ਉਹਦਾ ਧਿਆਨ ਧਰੇਗਾ ਤੇ ਦ੍ਰਿੜ ਮਨ ਵਿੱਚ, ਹਿਰਦੇ ਵਿੱਚ ਪੱਕਾ ਕਰੇਗਾ ਸਤ ਸੰਗਤ ਵਿੱਚ ਆ ਕੇ, ਤੇ ਗੁਰੂ ਦੇ ਸੇਵਾ ਕਰਨੀ ਕਰੇਗਾ, ਜਿਹਨੂੰ ਸਤਿਗੁਰੂ ਕੀ ਸੇਵਾ ਸਫਲ ਹੈ ਸਤਿਗੁਰਾਂ ਨੇ ਕਿਹਾ, ਤੇ ਸੇਵਾ ਕਰਨੀ ਕਰੇਗਾ ਗਰੀਬ ਤੇ ਦਇਆ, ਧਰਮ, ਸਤ, ਸੰਤੋਖ ਕਮਾਵਾ ਕਮਾਣਾ ਕਰੇਗਾ, ਫਿਰ ਸਤਿਗੁਰੂ ਕਿਰਪਾਲੂ ਹੋ ਜਾਏਗਾ, ਫਿਰ ਉਹ ਦਿਆਲੂ ਹੋ ਕੇ ਤੈਨੂੰ ਮਿਲ ਜਾਏਗਾ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ ਭਾਈ। ਟੂਟੇ ਆਨ ਪ੍ਰਾਣ ਹੈ, ਜਿਹੜੇ ਹੋਰ ਭਰਮ ਭੁਲੇਖੇ ਲਾਈ ਬੈਠਾ ਨਾ, ਜਿਸ ਵੇਲੇ ਇਹ ਤੇਰੇ ਦ્વੈਤ ਰੂਪੀ ਭ੍ਰਾਂਤੀਆਂ ਟੁੱਟ ਜਾਣਦੀਆਂ ਨੇ, ਫਿਰ ਤਦ ਰਵਿਓ ਸਰਬ ਥਾਨ ਹੈ, ਫਿਰ ਭਾਈ ਉਹਨੂੰ ਸਾਰੇ ਥਾਂ ਜਾਣਨਾ ਕਰਨਾ ਕਰ, ਵੀ ਉਹ ਹਰੇਕ ਥਾਂ ਤੇ ਪਹਿਲਾਂ ਮਨ ਦੀਆਂ ਭ੍ਰਾਂਤੀਆਂ ਤੋੜਨੀਆਂ ਕਰ, ਭੁਲੇਖੇ ਤੋੜਨੇ ਕਰ, ਫਿਰ ਉਹਨੂੰ ਸਾਰੇ ਥਾਂ ਤੇ ਵਿਆਪਕ ਮੰਨਣਾ ਕਰ, ਕਿਉਂਕਿ ਸਤਿਗੁਰੂ ਦੀ ਬਾਣੀ ਕਹਿੰਦੀ ਹੈ ਨਿਕਟ ਬੁੱਝੈ ਸੋ ਬੁਰਾ ਕਿਉ ਕਰਾਏ। ਜੇ ਨੇੜੇ ਸਮਝਦਾ ਤੇ ਉਹਨੂੰ ਉਹ ਕਿਸੇ ਦਾ ਬੁਰਾ ਨਹੀਂ ਤੱਕਣਾ ਕਰਦਾ, ਕਦੇ ਬੁਰਾ ਕਰਦਾ ਹੀ ਨਹੀਂ ਹੈ ਭਾਈ। ਪਰ ਸਤਿਗੁਰੂ ਕਹਿੰਦੇ ਨੇ ਭੁਲੇਖੇ ਲਾਹ ਕੇ ਉਹਨੂੰ ਸਾਰੇ ਥਾਂ ਤੇ ਹਾਜ਼ਰ ਨਾਜ਼ਰ ਵਸਣਾ ਕਰ, ਵਸਣਾ ਵਸਦਾ ਜਾਣਨਾ ਕਰ। ਲਹਿਓ ਜਮ ਪਿਆਨ, ਫਿਰ ਸਾਰੇ ਤੇਰੇ ਜਮਾਂ ਦੇ ਡਰ ਦੂਰ ਹੋ ਜਾਣਗੇ। ਪਾਇਓ ਪੇੜ ਥਾਨ, ਫਿਰ ਪੇੜ ਦੀ ਤਰ੍ਹਾਂ ਗਹਿਰੀ ਛਾਂ ਪਾ ਲੇਗਾ, ਭਾਵ ਤੁਰੀ ਅਵਸਥਾ ਪ੍ਰਾਪਤ ਕਰ ਲੇਗਾ। ਤੋ ਚੂਕੀ ਸਗਲ ਕਾਨ, ਫਿਰ ਸਾਰੇ ਤਰ੍ਹਾਂ ਦੀਆਂ ਮੁਹਤਾਜੀਆਂ ਚੁੱਕ ਜਾਣਗੀਆਂ, ਖਤਮ ਹੋ ਜਾਣਗੀਆਂ। ਲਹਿਣੋ ਜਿਸ ਪ੍ਰਭ ਥਾਨ, ਕਹਿੰਦੇ ਲਹਿਣੋ ਭਾਵ ਜਿਸ ਦੇ ਮਸਤਕ ਦੇ ਉੱਤੇ ਚੰਗੇ ਕਰਮ ਹੁੰਦੇ ਨੇ, ਉਹ ਪ੍ਰਮਾਤਮਾ ਦਾ ਨਾਮ ਜਪਣਾ ਕਰਦਾ ਹੈ। ਪੈ ਪਾਵਕ ਪਾਰ ਪ੍ਰਾਣ, ਭੈ ਡਰ ਦਾ ਜਿਹੜਾ ਅੱਗ ਪਾਵਕ ਅੱਗ ਰੂਪੀ ਸਮੁੰਦਰ ਸਾਗਰ ਹੈ, ਇਸ ਤੋਂ ਈਰਖਾ, ਦ્વੈਸ਼, ਤ੍ਰਿਸ਼ਨਾ, ਮਾਇਆ ਦੀ ਇਹ ਅੱਗ ਤੋਂ ਪਰਾ ਪਾਰ ਹੋ ਜਾਏਗਾ ਭਾਈ। ਪਰ ਕਰੋ ਜਦੋਂ ਤੇਰੇ ਭਾਗ ਉਜਲੇ ਹੋਣਗੇ। ਭਾਗ ਉਜਲੇ ਕਦੋਂ ਹੋਣਗੇ? ਜਦੋਂ ਗੁਰੂ ਦੀ ਵਡਿਆਈ ਕਰੇਗਾ। ਜੇ ਨਿਜ ਘਰ ਤਿਸ ਹੈ ਥਾਨ, ਫਿਰ ਆਪਣੇ ਨਿਜ ਸਰੂਪ ਵਿੱਚ, ਆਪਣੇ ਨਿਜ ਘਰ ਵਿੱਚ ਅਸਥਾਨ ਪ੍ਰਾਪਤ ਕਰਨਾ ਕਰੇਗਾ। ਹਰਿ ਰਸ ਰਸ ਹੈ ਮਾਨ ਹੈ, ਕਦੋਂ? ਜਦੋਂ ਹਰੀ ਦਾ ਰਸ ਮੰਨਣਾ ਕਰੇਗਾ, ਉਸਦੇ ਰਸ ਦੇ ਵਿੱਚ ਲਿਪਟਿਆ ਰਹੇਗਾ, ਦਿਨ ਰਾਤ ਉਹਦਾ ਹਰ ਜਸ ਕਰੇਗਾ। ਲਾਥੀ ਤਿਸ ਭੁਖਾਨ ਹੈ, ਫਿਰ ਸਾਰੀਆਂ ਤੇਰੀਆਂ ਭੁੱਖਾਂ ਉਤਰ ਜਾਣਗੀਆਂ। ਨਾਨਕ ਸਹਿਜ ਸਮਾਇਓ ਰੇ ਮਨ। ਇਸ ਤਰ੍ਹਾਂ ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਨੇ, ਦਾਸ ਨਾਨਕ ਕਹਿੰਦਾ ਭਾਈ ਸਹਿਜ ਸੁਭਾਈ ਉਸ ਨਿਰੰਕਾਰ ਵਿੱਚ, ਉਸ ਅਕਾਲ ਪੁਰਖ ਵਿੱਚ ਅਭੇਦ ਹੋ ਜਾਏਗਾ। ਪਰ ਜਦੋਂ ਨਿਤਾ ਪ੍ਰਤੀ ਉਹਦੀ ਵਡਿਆਈ, ਉਹਦਾ ਹਰਜਸ, ਉਹਦੀ ਕੀਰਤੀ ਨਿਸ਼ਕਾਮ ਹੋ ਕੇ ਬਿਨਾਂ ਕੋਈ ਮਤਲਬ ਰੱਖਿਆ, ਬਿਨਾਂ ਕੋਈ ਆਸਾ ਮਨਸਾ ਰੱਖਿਆ ਜਪੇਗਾ, ਫਿਰ ਤੇਰਾ ਪਾਰ ਉਤਾਰਾ ਹੋ ਜਾਏਗਾ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਦਿਓ, ਅਸੀਸ ਕਰੋ ਅਰਦਾਸ। ਅੱਗੇ ਤੋਂ katha ਵਿਚਾਰਨ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ ਦਿਓ ਸੱਜਣ।
ਅਸੀਸੜੀਆਂ ਜੋ ਹੋਵੈ ਸਾਹਿਬ ਸਿਉ ਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।